ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਨੀਕੀ ਜੀਅ ਕੀ ਹਰ katha ਊਤਮ, ਆਣ ਸਗਲ ਰਸ ਫੀਕੀ ਰੇ। ਰਹਾਉ। ਬਹੁ ਗੁਣ ਧੁਨ ਮੁਨ ਜਨ ਖਟ ਬੇਤੇ, ਅਵਰ ਨਾ ਕਿਛ ਲਾਇਕੀ ਰੇ। ਭਿਖਾਰੀ ਨਿਆਰੀ ਅਪਾਰੀ ਸਹਿਜਾਰੀ, ਸਾਧ ਸੰਗ ਨਾਨਕ ਪੀਕੀ ਰੇ। ਭਿਖਾਰੀ ਨਿਰਾਰੀ ਅਪਾਰੀ ਸਹਿਜਾਰੀ, ਸਾਧ ਸੰਗ ਨਾਨਕ ਪੀਕੀ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ, ਗੁਰੂ ਸਵਾਰੀ ਸਤਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ, ਪਾਵਨ ਸ਼ਬਦ ਬਖਸ਼ਿਸ਼ ਕਰਕੇ ਨਿਵਾਜਿਆ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਘਰ 11ਵੇਂ ਦਾ ਚੌਥਾ ਸ਼ਬਦ ਤੇ ਲੜੀਵਾਰ ਦਾ 133 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 404 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ, ਦੋ ਪਦਿਆਂ ਦਾ ਇਹ ਸ਼ਬਦ ਹੈ ਸਿਰਫ। ਨੀਕੀ ਜੀਅ ਕੀ ਹਰ katha ਊਤਮ, ਆਨ ਸਗਲ ਰਸ ਫੀਕੀ ਰੇ। ਰਹਾਉ। ਰਹਾਉ ਦੇ ਬੰਦ ਵਿੱਚ ਬਖਸ਼ਿਸ਼ ਕਰਦੇ ਨੇ, ਨੀਕੀ ਜੀਅ ਕੀ ਹਰ katha ਊਤਮ। ਕਹਿੰਦੇ ਭਾਈ ਇਸ ਜਿੰਦ ਦੀ, ਇਸ ਜਾਨ ਦੀ, ਇਸ ਸਰੀਰ ਦੀ ਪ੍ਰਵਾਨ ਹੋਣ ਵਾਲੀ, ਪ੍ਰਮਾਤਮਾ ਦੇ ਸਰੂਪ ਨੂੰ ਪ੍ਰਾਪਤ ਕਰਨ ਵਾਲੀ, ਹਰੀ ਦੇ ਰੂਪ ਨੂੰ ਲਖਣ ਜਾਂ ਤਟਸਥੀ ਲਖਣ ਵਾਲੀ ਉੱਤਮ katha ਬਹੁਤ ਹੀ ਸੁੰਦਰ ਹੈ। ਆਣ ਸਗਲ ਰਸ ਫੀਕੀ ਰੇ, ਹੋਰ ਸਾਰੇ ਰਸ ਫੀਕੇ ਨੇ, ਕਿਉਂਕਿ ਸਤਿਗੁਰੂ ਦੀ ਬਾਣੀ ਇਹ ਕਹਿੰਦੀ ਹੈ, ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਕਹਿੰਦੇ ਇਹ ਰਸ ਛੱਡਿਆ ਸੰਸਾਰਿਕ ਤੇ ਉਹ ਪਰਮਾਤਮਾ ਦਾ ਦਰਗਾਹੀ ਰਸ ਪਾਇਆ, ਤੇ ਉਹ ਦਰਗਾਹੀ ਰਸ ਲੈ ਕੇ ਹੁਣ ਇਹ ਦੁਨਿਆਵੀ ਰਸਾਂ ਦਾ ਸਵਾਦ ਨਹੀਂ ਲੱਗਦਾ, ਕਿਸੇ ਤਰ੍ਹਾਂ ਦੇ ਚੰਗੇ ਪਦਾਰਥ ਸਵਾਦਲੇ ਨਹੀਂ ਲੱਗਦੇ ਇਹ, ਕਿਉਂਕਿ ਇਹ ਦੁਨਿਆਵੀ ਰਸ ਫਿੱਕੇ ਨੇ। ਤੇ ਸਤਿਗੁਰੂ ਕਹਿੰਦੇ ਨੇ ਨੀਕੀ ਜੀਅ ਕੀ ਹਰ ਉੱਤਮ katha ਉੱਤਮ। ਕਹਿੰਦੇ ਸਭ ਤੋਂ ਉੱਤਮ katha ਹੀ ਇਹ ਹੈ ਉਤਮ ਹਰ ਕੀ katha, ਨਾਮ ਸੁਣਤ ਦਰਦ ਦੁਖ ਲੱਥਾ, ਜਿਹਦੇ ਨਾਲ ਸਾਰੇ ਤਰ੍ਹਾਂ ਦੇ ਦਰਦ, ਦੁੱਖ, ਤਕਲੀਫਾਂ ਉਤਰ ਗਏ। ਐਸੀ ਹੈ ਪਰਮਾਤਮਾ ਦੀ katha ਹੈ ਜਿਹਦੇ ਅੱਗੇ ਆਣ ਸਗਲ ਰਸ ਫੀਕੀ ਰੇ, ਹੋਰ ਸਾਰੇ ਰਸ ਕਸ ਇੱਥੇ ਤੱਕ ਪੰਜ ਚੋਰ, ਇਹਨਾਂ ਦਾ ਜਿਹੜਾ ਸਵਾਦਲਾ ਰਸ ਹੈ ਜਾਂ ਦੁਨਿਆਵੀ ਗੱਲਾਂ ਦਾ, ਚੇਤਕਾਂ ਦਾ, ਨਾਟਕਾਂ ਚੇਤਕਾਂ ਦਾ ਜਿਹੜਾ ਰਸ ਹੈ, ਇਹ ਸਾਰਾ ਹੀ ਉਹਦੇ ਰਸ ਦੇ ਅੱਗੇ ਫੀਕਾ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਦ ਸਮਝਾਉਂਦੇ ਨੇ। ਬਹੁ ਗੁਣ ਧੁਨ ਮੁਨ ਜਨ ਖਟ ਬੇਤੇ, ਅਵਰ ਨ ਕਿਛ ਲਾਇਕੀ ਰੇ। ਬਹੁ ਗੁਣ ਕਹਿੰਦੇ ਬਹੁਤ ਗੁਣ, ਧੁਨ ਧੁਨ ਵਿੱਚ ਜੁੜਿਆਂ ਨੇ ਕਹੇ ਨੇ, ਮਨ ਮਨ ਅਵਸਥਾ ਵਿੱਚ ਰਹਿਣ ਵਾਲਿਆਂ ਨੇ, ਭਾਵ ਗੁਣਵਾਨ ਵਿਦਵਾਨਾਂ ਨੇ, ਗੁਣੀ ਗਿਆਨੀਆਂ ਨੇ ਕਹੇ ਨੇ। ਇਹ ਭਾਈ ਗੁਣਵਾਨ ਤੇ ਧੁਨ ਨਾਦ ਅਲਾਪਣ ਵਾਲੇ, ਮਨ ਭਾਵ ਮਾਨਨਸ਼ੀਲ ਮਹਾਤਮਾ ਜਨਾਂ ਨੇ, ਭਗਤ ਜਨਾਂ ਨੇ, ਤੇ ਖੱਟ ਬੇਤੇ ਤੇ ਛੇ ਸ਼ਾਸਤਰਾਂ ਨੇ, ਬੇਤੇ ਛੇ ਸ਼ਾਸਤਰਾਂ ਨੂੰ ਜਾਣਨ ਵਾਲੇ, ਇਹ ਸਾਰੇ ਹੀ ਕਹਿੰਦੇ ਨੇ, ਕੀ ਕਹਿੰਦੇ ਨੇ? ਅਵਰ ਨਾ ਕਿਛ ਲਾਇਕੀ ਰੇ। ਕਹਿੰਦੇ ਭਾਈ ਇਹ ਸਾਰੇ ਹੀ ਕਹਿੰਦੇ ਨੇ ਪਰਮੇਸ਼ਰ ਦੀ katha ਦੇ ਤੁਲ ਹੋਰ ਕੁਝ ਨਹੀਂ ਹੈ। ਸਭ ਤੇ ਉੱਤਮ ਹਰ ਕੀ katha, ਉੱਤਮ ਹੈ, ਸ੍ਰੇਸ਼ਟ ਹੈ। ਗੁਰੂ ਦੀ ਵਡਿਆਈ, ਗੁਰੂ ਦੀ ਸਿਫਤ, ਗੁਰੂ ਦੀ ਸ਼ਲਾਘਾ ਸਭ ਤੋਂ ਉੱਤਮ ਹੈ ਤੇ ਐਡੀ ਉੱਤਮ ਹੈ, ਇਹ ਕੁਲਾਂ ਦਾ ਕੁਲ, ਕੁਲਾਂ ਦਾ ਉਧਾਰ ਕਰ ਜਾਂਦੀ ਹੈ। ਇਹ ਇੰਨੀ ਉੱਤਮ ਹੈ, ਜੇ ਬਖਸ਼ਿਸ਼ ਕਰਦਾ ਏ ਤੇ ਜਿਹਦਾ ਕੋਈ ਮੰਨਦਾ ਨਹੀਂ ਉਹਦਾ ਵੀ ਮੰਨਣ ਲਾ ਦਿੰਦੀ ਹੈ। ਐਡੀ ਬਖਸ਼ਿਸ਼ ਰਹਿਮਤ ਵਾਲੀ ਹੈ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਬਹੁ ਗੁਣ ਗੁਣੀਆਂ ਗਿਆਨੀਆਂ ਗੁਣਵਾਨ ਵਿਦਵਾਨਾਂ ਨੇ ਵੀ ਕਿਹਾ, ਧੁਨ ਉਹਦੀ ਵਡਿਆਈ ਕੀਰਤਨ ਰੂਪ ਚ ਕਰਨ ਵਾਲਿਆਂ ਨੇ ਵੀ ਕਿਹਾ, ਮੁਨ ਮੰਨਣ ਵਾਲਿਆਂ ਨੇ ਵੀ ਕਿਹਾ, ਜਨ ਮੰਨਣ ਵਾਲੇ ਭਗਤ ਜਨਾਂ ਨੇ ਵੀ ਕਿਹਾ, ਖੱਟ ਬੇਤੇ ਜਿਹੜੇ ਸ਼ਾਸਤਰ ਛੇ ਸ਼ਾਸਤਰਾਂ ਨੂੰ ਜਾਣਨ ਵਾਲੇ ਉਹਨਾਂ ਨੇ ਵੀ ਇੱਕੋ ਹੀ ਗੱਲ ਕਹੀ ਹੈ, ਅਵਰ ਨਾ ਕਿਛ ਲਾਇਕੀ ਰੇ, ਹੋਰ ਕੁਝ ਵੀ ਉਸਦੇ ਬਰਾਬਰ ਨਹੀਂ। ਤੁਧ ਜੇਵਡ ਅਵਰ ਨ ਕੋਈ, ਹੋਰ ਉਹਦੇ ਬਰਾਬਰ ਤੁਲ ਨਹੀਂ ਹੈ। ਤੁਧ ਸਮਸਰ ਅਵਰ ਨ ਜਾਣ, ਅਨੇਕਾਂ ਪ੍ਰਮਾਣ ਆਉਂਦੇ ਨੇ ਬਾਣੀ ਵਿੱਚ, ਅਨੇਕਾਂ, ਉਹਦੇ ਬਰਾਬਰ ਕੁਝ ਨਹੀਂ ਹੈ, ਉਹਦੇ ਤੁਲ ਕੁਝ ਨਹੀਂ ਹੈ। ਭਿਖਾਰੀ ਨਿਰਾਰੀ ਅਪਾਰੀ ਸਜਾਰੀ, ਸਦ ਸੰਗ ਨਾਨਕ ਪੀ ਕੀਰੇ। ਭਿਖਾਰੀ ਨਿਰਾਰੀ ਕਹਿੰਦੇ ਇਹ ਜਿਹੜੀ katha ਹੈ ਬਿਖ ਆਰੀ, ਬਿਖ ਨੂੰ ਕੱਟਣ ਵਾਲੀ ਆਰੀ ਦੇ ਸਮਾਨ ਹੈ। ਇਹ ਜਿਹੜੀ katha ਹੈ ਵਿਸ਼ਿਆਂ ਦਾ ਵੈਰਨ ਭਾਵ ਵਿਕਾਰਾਂ ਦੀ ਬਿਖ ਝਾੜਨ ਵਾਲੀ ਹੈ। ਨਿਰਾਰੀ, ਨਿਰਾਰੀ ਭਾਵ ਅਨੋਖੀ ਹੈ, ਅਸੰਗਤ ਹੈ, ਅਸੰਗਤ ਰੂਪ ਭਾਵ ਬੜੀ ਪਿਆਰੀ ਬਾਣੀ ਹੈ। ਅਪਾਰੀ ਜਿਹਦਾ ਕੋਈ ਪਾਰਾਵਾਰ ਨਹੀਂ। ਸਹਿਜਾਰੀ ਭਾਵ ਜਿਹੜੀ ਸਹਿਜ ਅਵਸਥਾ ਵਿੱਚ ਟਿਕਾਉਣ ਵਾਲੀ ਹੈ। ਤੇ ਸਤਿਗੁਰੂ ਕਹਿੰਦੇ ਨੇ ਸਾਧ ਸੰਗ ਨਾਨਕ ਪੀਕੀ ਰੇ। ਕਹਿੰਦੇ ਭਾਈ ਇਹ katha ਸ੍ਰੇਸ਼ਟ ਜਨਾਂ ਦੀ ਸੰਗਤ ਕਰਕੇ ਪੀਕੀ ਦਾ ਭਾਵ ਪੀਤੀ ਜਾਂਦੀ ਹੈ। ਤਾਂ ਹੀ ਤਾਂ ਸਤਿਗੁਰੂ ਕਹਿੰਦੇ ਨੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਦੇ ਵਿੱਚ ਪ੍ਰਮਾਤਮਾ ਦਾ ਨਿਵਾਸ ਹੈ, ਪਰ ਜਦੋਂ ਸੰਗਤ ਵਿੱਚ ਆਏਗਾ ਮਨ ਸੁਰਤੀ ਬਿਰਤੀ ਇੱਕ ਕਰੇਗਾ। ਇਹ ਨਹੀਂ ਵੀ ਸੰਗਤ 'ਚ ਆ ਗਿਆ ਮਨ ਬਿਰਤੀਆਂ ਚੱਲ ਰਹੀਆਂ ਨੇ ਵੀ ਖੇਤ ਕੰਮ ਕਰਨਾ ਹੈ, ਘਰ ਦਾ ਕੰਮ ਕਰਨਾ ਹੈ, ਨੌਕਰੀ ਤੇ ਜਾਣਾ, ਨਹੀਂ। ਇਹ ਸਭ ਕੁਝ ਛੱਡ ਕੇ ਜੁੱਤੀਆਂ ਵਿੱਚ ਗੁਰੂ ਦੀ ਹਜ਼ੂਰੀ ਵਿੱਚ ਇੱਕ ਮਨ ਇੱਕ ਚਿੱਤ ਹੋ ਕੇ ਆ। ਜਦੋਂ ਆਏਗਾ ਮਨ ਜੋੜ ਕੇ ਸੁਰਤੀ ਜੋੜ ਕੇ, ਸਤਿਗੁਰੂ ਕਹਿੰਦੇ ਨੇ ਸਾਧ ਸੰਗਤ ਕਰੇਗਾ, ਫਿਰ ਇਹ ਰਸ ਪੀਤਾ ਜਾਏਗਾ। ਜਦੋਂ ਇਹ ਰਸ ਪੀਤਾ ਜਾਏਗਾ ਉਹ ਰਸ ਖਤਮ ਹੋ ਜਾਏਗਾ, ਮੁੱਕ ਜਾਏਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਵੀ ਸਾਧ ਸੰਗਤ ਕਰਕੇ ਇਹ ਨਾਮ ਦਾ ਰਸ ਚਖਣਾ ਕਰੀਏ ਤਾਂ ਕਿ ਸਾਡਾ ਵੀ ਆਇਆ ਇਸ ਸੰਸਾਰ ਵਿੱਚ ਸਫਲਾ ਹੋ ਸਕੇ, ਸਾਡਾ ਵੀ ਆਇਆ ਇਸ ਸੰਸਾਰ ਵਿੱਚ ਪ੍ਰਵਾਨ ਹੋ ਸਕੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਅਸੀਸ, ਕਰੋ ਅਰਦਾਸ ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਟੈ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।